ਤੇ ਇਹ ਕਾਰਨ ਲੱਭਦਾ ਫਿਰਦਾ ਰਹਿੰਦਾ ਹੈ ਕਿ ਮੈਨੂੰ ਦੁੱਖ ਮਿਲ ਕਾਹਤੋਂ ਰਹੇ ਹਨ, ਕਿਉਂਕਿ ਹਰ ਬੰਦਾ ਕਹਿੰਦਾ ਵੀ ਹੈ ਜੀ ਮੈਂ ਤਾਂ ਕੋਈ ਪਾਪ ਨਹੀਂ ਕੀਤਾ, ਮੈਂ ਕਦੇ ਮਾੜਾ ਨਹੀਂ ਕੀਤਾ। ਸਾਧ ਸੰਗਤ ਜੀ, ਆਪਣੇ ਪਾਪ ਦਿਸਦੇ ਕਦੋਂ ਆ? ਆਖੋ ਸਤਨਾਮ। ਆਪਣੇ ਪਾਪ ਕਦੇ ਦਿਸਦੇ ਨਹੀਂ, ਆਪਣੀਆਂ ਚੰਗਿਆਈਆਂ ਦਿਸਦੀਆਂ ਨੇ, ਦੂਜੇ ਦੀਆਂ ਬੁਰਿਆਈਆਂ ਦਿਸਦੀਆਂ ਹੁੰਦੀਆਂ ਨੇ। ਜਿੱਦਨ ਆਪਣੇ ਗੁਨਾਹ ਵੇਖਣੇ ਸ਼ੁਰੂ ਕਰ ਦਿੱਤੇ, ਉਦਨ ਤਾਂ ਤੇਰੇ ਤੇ ਕਿਰਪਾ ਹੋ ਜਾਣੀ ਆ। ਆਖੋ ਸਤਨਾਮ। ਕਿਉਂਕਿ ਬੰਦਾ ਗੁਨਾਹ ਹੈ ਨਾ ਜਿਹੜੇ ਉਹ ਦੂਜਿਆਂ ਦੇ ਵੇਖਦਾ ਹੈ। ਸਿੱਧਾਂ ਨੇ ਬੜੇ ਪ੍ਰਸ਼ਨ ਕੀਤੇ ਸੀ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿ ਪਰਮਾਤਮਾ, ਜਦੋਂ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਪਰਮਾਤਮਾ ਹੈ ਜੋ ਨਿਰਵੈਰ ਹੈ, ਉਹ ਤਾਂ ਵੈਰ ਤੋਂ ਰਹਿਤ ਹੈ, ਉਹਦਾ ਕਿਸੇ ਨਾਲ ਵੀ ਵੈਰ ਨਹੀਂ ਹੈ, ਤੇ ਵੈਰ ਰਹਿਤ ਹੋਣ ਕਰਕੇ ਉਹ ਸਭ ਦੇ ਅੰਗ ਸੰਗ ਹੈ। ਜੇ ਉਹਦਾ ਕਿਸੇ ਨਾਲ ਵੈਰ ਹੋਵੇ ਤਾਂ ਉਹ ਫਿਰ ਵੈਰੀ ਦੇ ਸੰਗ ਨਾ ਰਵੇ। ਪਰ ਇਹ ਗੱਲ ਉਹਦੇ ਕਰਤਾ ਪੁਰਖ ਲੱਖਣ ਦੇ ਵਿਰੁੱਧ ਹੈ, ਤਾਂ ਤੇ ਉਹ ਨਿਰਵੈਰ ਸਿੱਧ ਹੁੰਦਾ ਹੈ। ਸਿੱਧ ਕਹਿਣ ਲੱਗੇ ਜੇ ਉਹ ਨਿਰਵੈਰ ਆ ਤਾਂ ਫਿਰ ਜੀਵਾਂ ਨੂੰ ਦੁੱਖ ਕਿਉਂ ਦਿੰਦਾ ਹੈ? ਆਪਾਂ ਕਹਿੰਦੇ ਆ ਪਰਮਾਤਮਾ ਨੇ ਮੈਨੂੰ ਬੜੇ ਦੁੱਖ ਦਿੱਤੇ। ਪਰਮਾਤਮਾ ਕਦੇ ਵੀ ਦੁੱਖ ਨਹੀਂ ਦਿੰਦਾ, ਉਹ ਤੇ ਦਇਆ ਦਾ ਸਾਗਰ ਹੈ। ਆਖੋ ਸਤਨਾਮ। ਉਹ ਤਾਂ ਬਖਸ਼ਣਹਾਰ ਹੈ। ਕਿ ਪਰਮਾਤਮਾ ਕਿਸੇ ਨੂੰ ਦੁੱਖ ਨਹੀਂ ਦਿੰਦਾ। ਤਾਂ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁੱਖਾਂ ਸੁੱਖਾਂ ਦੇ ਕਾਰਨ ਜੀਵ ਦੇ ਆਪਣੇ ਕਰਮ ਹਨ। ਸਾਡੇ ਕਰਮਾਂ ਕਰਕੇ ਉਹ ਬੀਜ ਬੀਜਿਆ ਜਾਂਦਾ ਹੈ, ਫਿਰ ਉਹ ਬੀਜ ਸਾਨੂੰ ਵੱਢਣਾ ਪੈਂਦਾ ਹੈ। ਆਖੋ ਸਤਨਾਮ। ਆਪਣਾ ਬੀਜਿਆ ਖਾਂਦਾ ਹਰ ਬੰਦਾ। ਦੁੱਖਾਂ ਸੁੱਖਾਂ ਦਾ ਕਾਰਨ ਜੀਵ ਆਪਣੇ ਕਰਮਾਂ ਕਰਕੇ ਭੋਗਦਾ ਹੈ। ਬੜੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਕਿ ਮਨੁੱਖ ਨੂੰ ਦੁੱਖ ਕਿਉਂ ਹੁੰਦਾ ਹੈ ਤੇ ਮਨੁੱਖ ਸੁਖੀ ਕਿਵੇਂ ਰਹਿ ਸਕਦਾ ਹੈ। ਇੱਕ ਕਿਸਾਨ ਨੇ ਆਪਣੀ ਜ਼ਮੀਨ ਦੇ ਅੰਦਰ ਛੋਲੇ ਬੀਜੇ। ਜਦੋਂ ਛੋਲੇ ਪੱਕ ਗਏ ਤੇ ਆਪਣੇ ਘਰ ਲੈ ਆਂਦੇ, ਜਿਸ ਤਰ੍ਹਾਂ ਆਪਾਂ ਕਣਕ ਬੀਜਦੇ ਆਂ ਤੇ ਫਿਰ ਵੱਢਦੇ ਆਂ। ਹੁਣ ਵੱਢਣਾ ਤਾਂ ਉਹੀ ਪਏਗਾ ਨਾ ਜੋ ਆਪਾਂ ਬੀਜਾਂਗੇ, ਵੱਢਣਾ ਤੇ ਉਹੀ ਹੈ। ਹੁਣ ਬੀਜੀ ਕਣਕ ਹੈ ਤੇ ਨਰਮਾ ਤੇ ਹੁੰਦਾ ਨਹੀਂ, ਇਸ ਤਰ੍ਹਾਂ ਜਦੋਂ ਛੋਲੇ ਬੀਜੇ, ਛੋਲੇ ਪੱਕੇ, ਘਰ ਲੈ ਆਂਦੇ। ਹੁਣ ਘਰ ਵਾਲੀ ਨੇ ਪੀਸ ਲਏ। ਪੁਰਾਣੇ ਸਮਿਆਂ ਦੇ ਅੰਦਰ ਚੱਕੀਆਂ ਹੁੰਦੀਆਂ ਘਰਾਂ ਵਿੱਚ ਤੇ ਪੀਸੇ ਜਾਂਦੇ, ਘਰ ਵਿੱਚ ਆਟਾ ਪੀਸਿਆ ਜਾਂਦਾ। ਘਰ ਵਾਲੀ ਨੇ ਪੀਸ ਕੇ ਪਕਾਏ, ਰੋਟੀਆਂ ਖੁਸ਼ਕ ਬਣੀਆਂ। ਹੁਣ ਕਿਸਾਨ ਨੂੰ ਖੁਸ਼ਕ ਤੇ ਸਖਤ ਰੋਟੀ ਖਾਣੀ ਪਈ ਤੇ ਖਾਣ ਕਰਕੇ ਦੁੱਖ ਹੋਇਆ ਤੇ ਪਿਆਸ ਵੀ ਬੜੀ ਲੱਗੀ। ਪਿਆਸ ਨਾਲ ਤੰਗ ਹੋਣ ਲੱਗ ਪਿਆ ਤੇ ਜਦੋਂ ਖੇਤ ਕੰਮ ਕਰਨ ਵਾਸਤੇ ਗਿਆ ਤੇ ਵਾਰ-ਵਾਰ ਪਿਆਸ ਲੱਗਦੀ ਹੈ। ਹੁਣ ਨਾਲ ਗੁਆਂਢੀ ਵੀ ਕੰਮ ਕਰਦਾ ਹੈ, ਉਹਨੇ ਉਹ ਖਾਧਾ ਨਹੀਂ ਹੋਇਆ ਤੇ ਉਹਨੂੰ ਬਹੁਤੀ ਪਿਆਸ ਨਹੀਂ ਲੱਗ ਰਹੀ। ਆ ਕੇ ਨਾ ਘਰ ਵਾਲੀ ਨੂੰ ਕੋਸਣ ਲੱਗ ਪਿਆ ਕਿ ਗੁਆਂਢੀ ਨੂੰ ਇੰਨੀ ਪਿਆਸ ਨਹੀਂ ਲੱਗੀ, ਉਹ ਕੰਮ ਕਰਦਾ ਤੇ ਮੈਂ ਪਾਣੀ ਪੀ ਪੀ ਕੇ ਆਫਰਦਾ ਰਿਹਾ, ਕੰਮ ਕਰਨ ਵਿੱਚ ਰੁਕਾਵਟ ਪੈਂਦੀ ਰਹੀ ਅਤੇ ਕੰਮ ਵੀ ਪੂਰਾ ਨਹੀਂ ਹੋਇਆ। ਤੂੰ ਮੈਨੂੰ ਇਸ ਦੁੱਖ ਦਾ ਕਾਰਨ ਛੋਲਿਆਂ ਦੀ ਰੋਟੀ ਕਿਉਂ ਖਵਾਈ ਹੈ? ਇਹ ਮੇਰਾ ਦੁੱਖ ਦਾ ਕਾਰਨ ਬਣ ਗਈ। ਫਿਰ ਘਰ ਵਾਲੀ ਨੇ ਉੱਤਰ ਦਿੱਤਾ, ਸਮਝਣ ਵਾਸਤੇ ਪ੍ਰਮਾਣ ਹੈ। ਘਰ ਵਾਲੀ ਨੇ ਉੱਤਰ ਦਿੱਤਾ ਕਿ ਤੁਹਾਡੇ ਆਪਣੇ ਕਰਮ ਦਾ ਫਲ ਹੈ, ਇਹਦੇ ਵਿੱਚ ਮੇਰਾ ਕੋਈ ਦੋਸ਼ ਨਹੀਂ ਹੈ। ਜੋ ਕੁਝ ਤੁਸੀਂ ਬੀਜਿਆ ਸੀ ਉਹ ਵੱਢਿਆ, ਤੁਸੀਂ ਖਾਧਾ ਤੇ ਤੁਸੀਂ ਭੋਗਿਆ। ਆਖੋ ਸਤਨਾਮ। ਕਿਉਂਕਿ ਬੀਜਣ ਵੇਲੇ ਦਿਸਦਾ ਨਹੀਂ ਨਾ, ਜੇ ਤਾਂ ਹੁਣ ਆਪਣਾ ਔਗਣ ਦੇ ਵੀ ਮੈਂ ਹੁਣ ਵੇਖ, ਮੈਂ ਨਿੰਦਿਆ ਦਾ ਬੀਜ ਬੀਜ ਰਿਹਾ ਹਾਂ, ਮੈਂ ਈਰਖਾ ਦਾ ਬੀਜ ਬੀਜ ਰਿਹਾ ਹਾਂ, ਆ ਮੈਥੋਂ ਗਲਤੀ ਹੋ ਰਹੀ ਹੈ। ਅੱਗੋਂ ਵੇਖਿਆ ਪਿੱਛੋਂ ਵੇਖਿਆ ਤੁਝ ਤੇ ਕਹਾਂ ਛਪਾਵੈ। ਅੱਗੋਂ ਵੇਖ ਲਾਂਗੇ ਪਿੱਛੋਂ ਵੇਖ ਲਾਂਗੇ, ਉਹ ਤੋਂ ਤਾਂ ਛਪਾਇਆ ਨਹੀਂ ਨਾ ਜਾਂਦਾ। ਉਹਦਾ ਸੀਸੀਟੀਵੀ ਕੈਮਰਾ ਤਾਂ ਸਾਰੀ ਦੁਨੀਆ ਤੇ ਲੱਗਾ ਹੋਇਆ। ਆਖੋ ਸਤਨਾਮ। ਘਰ ਵਾਲੀ ਕਹਿੰਦੀ ਤੁਸਾਂ ਛੋਲੇ ਬੀਜੇ ਤੁਹਾਨੂੰ ਖਾਣੇ ਪਏ। Nanak ਜੋ ਬੀਜੈ ਸੋ ਖਾਵਣਾ, ਕਰਤੈ ਲਿਖ ਪਾਇਆ। ਸਗੋਂ ਤੁਹਾਡੇ ਅੰਗ ਸੰਗ ਕਰਕੇ ਮੈਨੂੰ ਵੀ ਦੁੱਖ ਭੋਗਣਾ ਪਿਆ, ਕਿਉਂਕਿ ਮੈਂ ਤੁਹਾਡੇ ਨਾਲ, ਕਿਉਂਕਿ ਮਨਮੁਖਾਂ ਕੇਰੀ ਦੋਸਤੀ, ਮਨਮੁਖ ਨਾਲ ਦੋਸਤੀ ਤੇ ਦੁੱਖ ਮਿਲਣਾ ਹੈ, ਗੁਰਮੁਖ ਨਾਲ ਦੋਸਤੀ ਸੁੱਖ ਮਿਲਣਾ ਹੈ। ਤੁਹਾਡੇ ਸੰਗ ਮੈਨੂੰ ਵੀ ਦੁੱਖ ਭੋਗਣਾ ਪਿਆ। ਪਹਿਲਾਂ ਪੀਸੇ ਫਿਰ ਪਕਾਏ ਤੇ ਖਾ ਕੇ ਪਿਆਸ ਨਾਲ ਵਿਆਕੁਲ ਹੋਈ। ਇਸ ਕਰਕੇ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਦੋਸ਼ ਆਪਣੇ ਕਰਮਾਂ ਦਾ ਹੈ। ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਨੂੰ ਕੌਣ ਕੁਛ ਕਰਵਾ ਸਕਦਾ ਹੈ? ਤੇਰੇ ਕੋਲ ਬਾਣੀ ਹੈ, ਬਾਣੀ ਦੱਸਦੀ ਹੈ ਨਾ, ਮਨ ਰੇ ਕੌਣ ਕਮਤ ਤੈ ਲੀਨੀ, ਤੂੰ ਕਮੱਤ ਵਿੱਚ ਤੁਰ ਰਿਹਾ ਹੈ। ਤੂੰ ਇਸ ਗੱਲ ਤੇ Guru ਦੀ ਤੇ ਪਹਿਰਾ ਨਹੀਂ ਦਿੱਤਾ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ Ktha ਨਿਰਾਲੀ। ਤੇਰੇ ਕੋਲ ਮੂਲ ਮੰਤਰ ਹੈ, ਤੇਰੇ ਕੋਲ ਗੁਰਮੰਤਰ ਹੈ, ਤੂੰ ਬਾਣੀ ਪੜ੍ਹਦਾ, ਤੂੰ ਸੁਚੇਤ ਹੈ Gurbani ਨਾਲ, ਤਾਂ ਤੈਨੂੰ ਗੁਆਂਢੀ ਦਾ ਟੂਣਾ ਕੁਛ ਨਹੀਂ ਕਰ ਸਕਦਾ। ਆਖੋ ਸਤਨਾਮ। ਕੌਣ ਕਿਸੇ ਨੂੰ ਕੁਛ ਨਹੀਂ ਕਰਵਾ ਸਕਦਾ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੁੱਖਾਂ ਤੋਂ ਛੁਟਕਾਰਾ ਪਾਉਣ ਦੀ ਪਾਉਣ ਦਾ ਇੱਕੋ ਹੀ ਹੱਲ ਹੈ, ਉਹ ਹੈ ਪਰਮਾਤਮਾ ਤੋਂ ਮਾਫੀ ਮੰਗ ਲਾ, ਉਹਦੇ ਅੱਗੇ ਅਰਦਾਸ ਕਰਦੇ, ਆਖੋ ਸਤਨਾਮ। ਉਹ ਬਖਸ਼ ਦਿੰਦਾ ਹੈ ਕਿ ਮਾਲਕਾ ਮੈਥੋਂ ਭੁੱਲ ਹੋ ਗਈ, ਮੈਥੋਂ ਗਲਤੀਆਂ ਹੋ ਗਈਆਂ ਹੋਣਗੀਆਂ, ਤੁਸੀਂ ਮਿਹਰ ਕਰੋ। ਸਿੱਧ ਪ੍ਰਸ਼ਨ ਕਰਦੇ ਆ, ਜੇ ਪਰਮੇਸ਼ਰ ਨਿਰਵੈਰ ਹੈ ਤਾਂ ਉਹ ਅਗਿਆਨ ਦਾ ਵੈਰੀ ਹੈ। ਫਿਰ ਅਗਿਆਨ ਦਾ ਤਾਂ ਵੈਰੀ ਹੈ ਨਾ ਨਿਰਵੈਰ। ਤਾਂ ਫਿਰ Guru Nanak ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਗਿਆਨ ਦਾ ਵੈਰੀ ਪਰਮੇਸ਼ਵਰ ਨਹੀਂ ਹੈ, ਪਰੰਤੂ ਅਗਿਆਨ ਦਾ ਵੈਰੀ ਗਿਆਨ ਹੈ। ਜਿੱਥੇ ਅਗਿਆਨ ਹੈ ਉੱਥੇ ਗਿਆਨ ਆ ਜੇ ਤੇ ਅਗਿਆਨਤਾ ਖਤਮ ਹੋ ਜਾਂਦੀ ਹੈ। ਗਿਆਨ ਕਿਸ ਤਰ੍ਹਾਂ ਅਗਿਆਨਤਾ ਦਾ ਵੈਰੀ ਹੈ? ਗਿਆਨ ਦੋ ਤਰ੍ਹਾਂ ਦਾ ਹੁੰਦਾ। ਪਹਿਲਾ ਸਰੂਪਾ ਗਿਆਨ, ਸਰਵਣ ਮਨਨ ਤੇ ਨਿਧਿਆਸਨ ਸਾਧਨਾ ਤਥਾ ਉਪਾਸਨਾ ਦੁਆਰਾ ਸਰੂਪ ਦੀ ਲਖਤਾ ਪ੍ਰਾਪਤ ਕਰਨੀ। ਸਰੂਪ ਲਖਤਾ ਦੇ ਗਿਆਨ ਕਰਕੇ ਅਗਿਆਨ ਦਾ ਨਾਸ ਹੁੰਦਾ ਹੈ। ਜੈਸਾ ਕਿ ਜਿਵੇਂ ਦੀਵਾ ਤਿਆਰ ਕਰਨਾ, ਉਸ ਵਿੱਚ ਤੇਲ ਬੱਤੀ ਪਾਉਣੀ, ਫਿਰ ਬੱਤੀ ਨੂੰ ਤੀਲੀ ਲਾ ਕੇ ਉਸ ਨੂੰ ਜਗਾਉਣਾ, ਭਾਵ ਅਭਿਆਸ ਕਰਨਾ, ਤਿਆਰੀ ਕਰਨੀ, Waheguru Waheguru ਦਾ ਸਿਮਰਨ ਕਰਨਾ, ਬੰਦਗੀ ਕਰਨੀ, ਤੇ ਫਿਰ ਬੱਤੀ ਨੂੰ ਤੀਲੀ ਲਾ ਕੇ ਉਸ ਨੂੰ ਜਗਾਉਣਾ ਤੇ ਹਨੇਰੇ ਦਾ ਨਾਸ ਕਰਕੇ ਆਪਣੀ ਵਸਤੂ ਨੂੰ ਪ੍ਰਾਪਤ ਕਰਨਾ, ਇਹ ਸਰੂਪ ਗਿਆਨ ਹੈ। ਆਖੋ ਸਤਨਾਮ। ਦੀਵਾ ਬਲੈ ਅੰਧੇਰਾ ਜਾਏ। ਫਿਰ ਜਦੋਂ ਦੀਵਾ ਗਿਆਨ ਦਾ ਬਲ ਪੈਂਦਾ ਹੈ, ਫਿਰ ਹਨੇਰਾ ਜਿਹੜਾ ਸਾਧ ਸੰਗਤ ਜੀ ਉਹ ਦੂਰ ਹੋ ਜਾਂਦਾ ਹੈ। ਜੈ ਗਿਆਨ ਪ੍ਰਗਾਸ ਅਗਿਆਨ ਮਿਟੰਤ। ਜੇ ਹਨੇਰਾ ਦੂਰ ਕਰਨਾ ਚਾਹੁੰਦਾ ਹੈ ਤਾਂ Guru ਜੀ ਦਾ ਗਿਆਨ ਪ੍ਰਾਪਤ ਕਰ। ਦੂਜਾ ਹੈ ਵਿਰਤੀ ਗਿਆਨ।
ਜਾਪ ਦੇ ਅਭਿਆਸ ਦੁਆਰਾ ਬਿਰਤੀ ਵਿੱਚ ਸਰੂਪ ਦੀ ਲਖਤਾ ਪ੍ਰਾਪਤ ਕਰਨੀ, ਭਾਵ ਜਾਪ ਕਰਨਾ, ਤਿਆਰੀ ਕਰਨੀ। ਜਿਵੇਂ ਹੁਣ ਬੰਦਾ ਤਿਆਰ ਹੋ ਰਿਹਾ ਹੈ, ਜਦੋਂ ਪੂਰਾ ਤਿਆਰ ਹੋ ਜਾਂਦਾ ਹੈ ਤੇ ਫਿਰ ਉਹ ਕਹਿੰਦਾ ਹੈ ਕਿ ਮੈਂ ਅੰਮ੍ਰਿਤ ਛਕਣਾ ਹੈ, ਭਾਵ ਆਪਣੇ ਆਪ ਨੂੰ ਸ਼ੁੱਧ ਕਰਨਾ, ਤਿਆਰੀ ਕਰਨੀ। ਫਿਰ ਤੇਲ ਪਾ ਲਿਆ, ਬੱਤੀ ਤਿਆਰ ਕਰ ਲਈ ਵੀ ਹੁਣ ਮੈਂ ਪੂਰਾ ਸ਼ੁੱਧ ਆਪਣੇ ਆਪ ਨੂੰ ਕੋਸ਼ਿਸ਼ ਕਰ ਰਿਹਾ, ਪਰਮਾਤਮਾ ਰਹਿਮਤ ਕਰੇ ਹੁਣ ਮੈਂ ਫਿਰ ਅੰਮ੍ਰਿਤ ਛਕਾਂਗਾ। ਜਾਪ ਦੇ ਅਭਿਆਸ ਦੁਆਰਾ ਬਿਰਤੀ ਵਿੱਚ ਸਰੂਪ ਦੀ ਲਖਤਾ ਪ੍ਰਾਪਤ ਕਰਨੀ। ਇਸ ਲਖਤਾ ਕਰਕੇ ਵੀ ਅਗਿਆਨ ਦਾ ਨਾਸ ਹੋ ਜਾਂਦਾ ਹੈ। ਜਿਸ ਤਰ੍ਹਾਂ ਸਰੋਵਰ ਦੇ ਨਿਰਮਲ ਜਲ ਨੂੰ ਪਾਣੀ ਦਾ ਬੂਰ ਹੈ ਜਿਹੜਾ ਉਹ ਢੱਕ ਲੈਂਦਾ ਹੈ, ਇਸੇ ਤਰ੍ਹਾਂ ਸ਼ੁੱਧ ਚੇਤਨ ਸਰੂਪ ਨੂੰ ਮਲਣ ਮਾਇਆ ਅਗਿਆਨ ਦੇ ਭਰਮ ਦਾ ਰੂਪ ਹੋ ਕੇ ਬੂਰ ਦੀ ਨਿਆਈਂ ਢੱਕ ਲੈਂਦੀ ਹੈ। ਜਿਵੇਂ ਜਲ ਨੂੰ, ਪਾਣੀ ਨੂੰ ਬੂਰ ਕਈ ਵਾਰੀ ਹਨੇਰੀ ਵਗਦੀ ਹੈ ਤੇ ਉੱਪਰ ਕਣ ਤੇ ਬੂਰ ਇਕੱਠਾ ਹੋ ਜਾਂਦਾ, ਪਾਣੀ ਦਿਸਦਾ ਨਹੀਂ ਹੈ। ਇਸ ਤਰ੍ਹਾਂ ਭਰਮ ਦਾ ਰੂਪ ਹੋ ਕੇ ਬੂਰ ਦੀ ਨਿਆਈਂ ਢੱਕ ਲੈਂਦਾ ਉਹਨੂੰ, ਤੇ ਉਪਰੰਤ ਉਸ ਉੱਤੇ ਹੋਰ ਹੰਗਤਾ ਮਮਤਾ ਦੇ ਪਰਦੇ ਪੈ ਕੇ ਤਿਆਂ ਵੱਜ ਜਾਂਦੀਆਂ ਹਨ, ਜਿਨ੍ਹਾਂ ਵਿੱਚੋਂ ਨਿਰਮਲ ਸਰੂਪ ਨਜ਼ਰ ਨਹੀਂ ਆਉਂਦਾ। ਫਿਰ ਜਦ ਪੂਰਨ ਪੁਰਸ਼ Guru ਦੇ ਉਪਦੇਸ਼ ਕਰਕੇ ਸਤਨਾਮ Waheguru ਦੇ ਜਾਪ ਦਾ ਅਭਿਆਸ ਕਰਦਾ ਹੈ ਤਾਂ ਅਜਪਾ ਜਾਪ ਦੀ ਹਨੇਰੀ ਚੱਲ ਪੈਂਦੀ ਹੈ, ਤੇ ਜਿਹਦੇ ਨਾਲ ਜਿਵੇਂ ਹਵਾ ਨਾਲ ਬੂਰ ਇੱਕ ਪਾਸੇ ਹੋ ਜਾਂਦਾ ਹੈ ਅਤੇ ਨਿਰਮਲ ਜਲ ਹੈ ਜਿਹੜਾ ਉਹ ਨੰਗਾ ਹੋ ਜਾਂਦਾ ਹੈ, ਤਿਵੇਂ ਹੀ ਹੰਗਤਾ ਮਮਤਾ ਤੇ ਭਰਮ ਅਗਿਆਨ ਦੇ ਪਰਦੇ ਉੱਡ ਕੇ ਇੱਕ ਪਾਸੇ ਹੋ ਜਾਂਦੇ ਹਨ ਅਤੇ ਸੁੱਧ ਸਰੂਪ ਦਿਸਣ ਲੱਗ ਪੈਂਦਾ ਹੈ। ਆਖੋ ਸਤਨਾਮ। ਜਦੋਂ ਗਿਆਨ ਦੀ ਆਂਧੀ ਆਉਂਦੀ ਹੈ ਅੰਦਰ, ਜਦੋਂ ਗਿਆਨ ਦੀ ਹਨੇਰੀ ਆਉਂਦੀ ਹੈ ਅੰਦਰ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਵੈ ਉਡਾਨੀ ਭਰਮ ਕੀ ਡਾਟੀ ਰਹੈ ਨਾ ਮਾਇਆ ਬੰਦੀ। ਤਾਂ ਤੇ ਅਗਿਆਨ ਦਾ ਵੈਰੀ ਉਸ ਦਾ ਨਾਸ ਕਰਨ ਵਾਲਾ ਆਪਣੇ ਸਰੂਪ ਲਖਤਾ ਦਾ ਗਿਆਨ ਹੈ ਤੇ ਪਰਮੇਸ਼ਰ ਉਸ ਦਾ ਵੈਰੀ ਨਹੀਂ ਹੈ। ਇਸ ਤਰ੍ਹਾਂ ਭਾਈ ਪਰਮਾਤਮਾ ਹੈ ਜੋ ਅਕਾਲ ਪੁਰਖ Waheguru ਪਰਮੇਸ਼ਵਰ ਹੈ, ਉਹ ਨਿਰਵੈਰ ਹੈ। ਦੁੱਖਾਂ ਦਾ ਕਾਰਨ ਦੱਸਿਆ ਹੈ। ਦੁੱਖਾਂ ਦਾ ਕਾਰਨ ਤਾਂ ਬਣਦਾ ਹੈ, ਮਨ ਰੇ ਕੌਣ ਕੁਮਤ ਤੈ ਲੀਨੀ, ਪਰਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹੀਂ ਕੀਨੀ। ਆਪਣੇ ਅੰਦਰ ਝਾਤੀ ਮਾਰ ਕੇ ਮੈਨੂੰ ਦੁੱਖ ਮਿਲ ਕਿਉਂ ਰਿਹਾ ਹੈ। ਮੁਕਤ ਪੰਥ ਜਾਣਿਓ ਤਾਂ ਨਾਹਿਨ ਧਨ ਜੋਰਨ ਕੋ ਧਾਇਆ। ਕੇਵਲ ਦੁਨਿਆਵੀ ਧਨ ਪਿੱਛੇ ਦੌੜਾ ਫਿਰਦਾ ਰਿਹਾ, ਵਿਕਾਰਾਂ ਤੋਂ ਖਲਾਸੀ ਪਾਣ ਦਾ ਰਸਤਾ ਅਜੇ ਤੱਕ ਸਮਝੇ ਹੀ ਨਹੀਂ, ਤੇ ਦੁਨਿਆਵੀ ਧਨ ਇਕੱਠਾ ਕਰਨ ਲਈ ਤੂੰ ਸਦਾ ਦੌੜ ਭੱਜ ਕਰਦਾ ਰਿਹਾ। Guru ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਦੁਨੀਆ ਦੇ ਪਦਾਰਥਾਂ ਵਿੱਚੋਂ ਕਿਸੇ ਨੇ ਵੀ ਆਖਰ ਕਿਸੇ ਦਾ ਸਾਥ ਨਹੀਂ ਦਿੱਤਾ। ਤੂੰ ਵਿਅਰਥ ਹੀ ਆਪਣੇ ਆਪ ਨੂੰ ਇਸ ਮਾਇਆ ਦੇ ਮੋਹ ਦੇ ਵਿੱਚ ਜਕੜ ਰੱਖਿਆ ਹੈ। Guru ਤੇਗ ਬਹਾਦਰ ਮਹਾਰਾਜ ਫਰਮਾਨ ਕਰਦੇ ਆ, ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨੈ ਉਪਜਿਓ ਕਛ ਗਿਆਨਾ। ਨਾ ਹਰ ਭਜਿਓ ਭਾਵ ਨਾ ਭਗਤੀ ਕੀਤੀ, ਨਾ ਗੁਰ ਜਨ ਸੇਵਿਓ ਤੇ ਨਾ ਤੂੰ Guru ਦੀ ਸ਼ਰਨ ਵਿੱਚ ਆਇਆ, ਨੈ ਉਪਜਿਓ ਕਛ ਗਿਆਨਾ, ਨਾ ਹੀ ਤੇਰੇ ਅੰਦਰ ਆਤਮਿਕ ਜੀਵਨ ਦੀ ਸੋਝੀ ਹੋਈ। ਘਟ ਹੀ ਮਾਹੇ ਨਿਰੰਜਣ ਤੇਰਾ, ਤੈ ਖੋਜਤ ਉਦਿਆਨਾ। ਇਸ ਤਰ੍ਹਾਂ ਮਾਇਆ ਤੋਂ ਨਿਰਲੇਪ ਆ ਪ੍ਰਭੂ ਤੇਰੇ ਹਿਰਦੇ ਵਿੱਚ ਵਸ ਰਿਹਾ, ਪਰ ਤੂੰ ਬਾਹਰ ਜੰਗਲਾਂ ਵਿੱਚ ਉਸ ਨੂੰ ਭਾਲਦਾ ਫਿਰਦਾ ਹੈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਅਨੇਕਾਂ ਜਨਮਾਂ ਵਿੱਚ ਭਟਕ ਕੇ ਤੂੰ ਮਨੁੱਖਾ ਜਨਮ ਦੀ ਬਾਜੀ ਹਾਰ ਲਈ। ਤੂੰ ਅਜਿਹੀ ਅਕਲ ਸਿੱਖੀ ਨਹੀਂ ਕਿ ਜਿਹਦੀ ਬਰਕਤ ਨਾਲ ਜਨਮਾਂ ਦੇ ਗੇੜ ਵਿੱਚੋਂ ਨਿਕਲ ਸਕੇ, ਤੈਨੂੰ ਅਡੋਲਤਾ ਪ੍ਰਾਪਤ ਹੋ ਸਕੇ। ਕਿਉਂਕਿ ਮਾਨਸ ਦੇਹ ਪਾਏ ਪਦ ਹਰ ਭਜ, Nanak ਬਾਤ ਬਤਾਈ। ਸਾਨੂੰ ਸਤਿਗੁਰੂ ਜੀ ਨੇ Nanak ਬਾਤ ਬਤਾਈ ਭਾਵ ਇਹ ਗੱਲ ਸਮਝਾਈ ਹੈ ਕਿ ਮਨੁੱਖਾ ਜਨਮ ਦਾ ਉੱਚਾ ਦਰਜਾ ਹਾਸਲ ਕਰਕੇ ਪਰਮਾਤਮਾ ਦਾ bhajan ਕਰਿਆ ਕਰ। ਆਖੋ ਸਤਨਾਮ। ਇਸ ਤਰ੍ਹਾਂ Bhai ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ Gurbani ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।